ਹਾਂਜੀ, Sandeep ਮੈਨੂੰ ਕਹਿਣ ਡਈ ਵੀ ਅੰਮ੍ਰਿਤਸਰੋਂ ਲੈ ਜਾਓ ਆਣ ਕੇ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਜੀ ਨਵੇਂ ਵਲੌਗ ਦੇ ਵਿੱਚ। ਤੇ ਚੱਲੇ ਆਂ ਲੈਣ, ਇਸ ਵੇਲੇ ਨਾ ਕਹਿੰਦੇ ਮੈਨੂੰ ਲੈਣ ਆ ਜਾਓ 6 ਵਜੇ। ਮੈਂ ਕਿਹਾ ਵੀ, ਮੈਂ ਕਿਹਾ ਮੈਂ ਆਵਾਂ ਲੈਣ, ਤੇ ਉਦੋਂ ਮਨਾ ਕਰਤਾ ਆ। ਤੇ ਹੁਣ 9 ਵਜੇ ਤੇ ਹੁਣ ਕਹਿਣ ਡੇ ਵੀ ਲੈ ਜਾਓ ਆਣ ਕੇ। ਤੇ ਫਿਰ ਹਰਗੁਣ ਉਹ ਧੀ ਮੇਰੀ ਤਰਲੇ ਲਈ ਜਾਂਦੀ ਉਹ ਵੀ, ਤੇ ਚਲੋ ਘਰ ਦੀ ਵੀ ਮੇਰੀ ਆ। ਤੇ ਫਿਰ ਮੈਨੂੰ ਆਇਆ, ਮੈਂ ਕਿਹਾ ਚੱਲ ਯਾਰ ਲੈ ਆਉਣਾ ਯਾਰ। ਮੈਂ ਕਈ ਵਾਰ ਹੁੰਦਾ ਨਹੀਂ ਦਿਲ ਦੁਲ ਲੱਗਦਾ ਬੰਦੇ ਦਾ, ਮੰਨ ਲੈਣੀ ਚਾਹੀਦੀ। ਕੱਲ ਵੀ ਕਹਿਣ ਡਈ, ਕੱਲ ਮੈਂ ਲਿਆਂਦਾ ਨਹੀਂ, ਹਨੇਰਾ ਹੋ ਗਿਆ ਕੱਲ ਵੀ। ਅੱਜ ਹੁਣ ਗੱਡੀ ਨੂੰ ਲਾਈਟਾਂ ਲਵਾ ਲਈਆਂ ਮੈਂ ਵੱਡੀਆਂ ਤੇ ਪੀਲੀਆਂ। ਅੱਜ ਲੈ ਆਉਣਾ ਮੈਂ। ਧੁੰਦ ਉਦਾਂ ਠੀਕ ਹੈ ਬਟਾਲੇ ਚ, ਅੱਜ ਤੇ ਧੁੰਦ ਥੋੜੀ ਠੀਕ ਹੈ, ਕੱਲ ਧੁੰਦ ਪੈ ਗਈ। ਤੇ ਸੋ ਹੁਣ ਮੈਂ ਚੱਲਿਆ ਵਾਂ ਤੇ ਮੇਰਾ ਬਾਪ ਵਿਚਾਰਾ ਬਾਹਰ ਆਇਆ ਵਾ ਵੇਖਣ ਵਾਸਤੇ ਵੀ ਲਾਈਟਾਂ ਕਿਹੜੀਆਂ ਲਵਾਈਆਂ ਵਾ।
Having fun and loving your life.
ਚਲਾ ਕੇ ਵਿਖਾਉਂਦਾ ਵਾਂ ਬਾਪ ਨੂੰ ਆਪਣੇ ਨੂੰ। ਠੀਕ ਆ ਵੀ, ਉਹ ਚੱਲ ਗਿਆ। ਕਿੱਦਾਂ, ਓਕੇ ਆ? ਓਕੇ। ਲੈ ਵੀ ਡੈਡੀ ਖੁਸ਼ ਹੋ ਗਿਆ ਜੀ।
13.3 degrees in Batalan.
ਠੀਕ ਹੈ, Okay ਆ। ਆ ਵਧੀਆ ਉਹਨਾਂ ਇਹ ਲਵਾਈਆਂ ਵਾ, ਆਪਣਾ 9 8500 ਰੁਪਇਆ ਲੱਗਾ, ਕੰਪਨੀ ਦੀਆਂ ਲਵਾਈਆਂ ਕਿ ਦੇਸੀ ਵੀ ਆਉਂਦੀਆਂ ਵਾ।
ਬਹੁਤ ਜ਼ਬਰਦਸਤ ਸੀ।
ਇਹਦੇ ਵਿੱਚ ਚਿੱਟੀਆਂ ਵੀ ਹੈਗੀਆਂ ਵਾ, ਚਿੱਟੀਆਂ ਵੀ ਵੇਖਿਓ, ਰੁਕ ਜਾਓ, ਚਿੱਟੀਆਂ ਵੀ ਹੈਗੀਆਂ ਵਾ, ਉਹ ਵੀ ਬਹੁਤ ਜ਼ਬਰਦਸਤ ਚੀਜ਼ ਆ। ਪਰ ਆਹ ਵਧੀਆ ਵਾ, ਪੀਲੀਆਂ ਵਧੀਆ, ਕਿਉਂਕਿ ਥੋੜਾ ਦਿਖਦਾ ਰਹਿੰਦਾ, ਸੜਕ ਦਿਖਦੀ। ਨਾਲੇ ਮੈਂ ਸੜਕ ਦੇ ਉੱਤੇ ਮਾਰੀਆਂ ਵੀ ਕਿਸੇ ਦੇ ਅੱਖਾਂ 'ਚ ਨਾ ਪੈਣ ਵੀ, ਨੀਵੀਆਂ ਰੱਖੀਆਂ ਵਾ ਵੀ ਕਿਸੇ ਦੇ ਯਾਰ ਅੱਖਾਂ 'ਚ ਨਾ ਪੈਣ ਵੀ, ਐਵੇਂ ਅੱਖਾਂ 'ਚ ਪੈਣਗੀਆਂ ਉਹਦਾ ਫਾਇਦਾ ਕੀ ਆ?
ਇਹ ਵਧੀਆ ਸਹੀ। ਹਾਂ, ਸਹੀ ਆ। ਹਾਂ, ਵੇਖਣੀ ਤੇ ਸੜਕ ਹੀ ਆ।
ਆਹ ਆ ਵੀ ਉਦਾਂ ਇੱਥੇ ਤੇ ਧੁੰਦ ਠੀਕ ਆ ਵੀ, ਬਿਲਕੁਲ ਸਾਫ਼ ਆ। ਆਹ 2 ਘੰਟੇ ਪਹਿਲਾਂ ਫਾਟਕ ਬੰਦ ਕਰ ਦਿੰਦੇ ਯਾਰ, ਆਹ ਬੜੀ ਮਾੜੀ ਗੱਲ ਏ। ਇਹ ਮੈਂ ਇੱਧਰ ਆਇਆ ਮੁਰਗੀ ਮਹੱਲੇ ਤੇ ਇਹ ਟਾਈਮ ਨਾਲ ਹੀ ਫਾਟਕ ਬੰਦ ਕਰ ਦਿੰਦੇ ਆ। ਅਜੇ ਇੰਨਾ ਕਿਹੜਾ ਟਾਈਮ ਹੋਇਆ ਜੇ ਕਿ ਉਹਦਾ ਕਿੱਥੇ ਟ੍ਰੇਨ ਆ, ਕਿੱਦਾਂ ਆ। ਮੈਂ ਹੀ ਇਕੱਲਾ ਖਲੋਤਾ, ਬਾਕੀ ਤੇ ਕੋਈ ਦਿਖਣ ਨਹੀਂ ਡਿਆ ਏ। ਆਹ ਲੈ ਹੁਣ ਆਉਂਦੀ ਏ ਵੀ, ਬੜੇ ਚਿਰ ਦੇ ਖਲੋਤੇ ਹੀ ਆ। ਚਲੋ ਭਰਾ ਜਾ ਅਗਾਂਹ। ਕਾਸ਼ ਨੂੰ ਨਾਲ ਲਿਆ ਮੈਂ, ਇਹਨੂੰ ਨਾਲ ਲੈ ਲਿਆ, ਭੱਜਿਆ ਹੀ ਆਉਂਦਾ ਇੱਕਦਮ।
ਬਾਹਰ ਠੰਡ ਬੜੀ ਉਸਤਾਦ।
ਬਾਹਰ ਬੜੀ ਠੰਡ ਭਰਾਵਾ, ਮੇਰੀ ਵੀ ਜੈਕਟ ਸਲੂਨ ਤੇ ਰਹਿ ਗਈ ਏ। ਇੱਧਰ ਜਾਣ ਡੇ ਵਿੱਚੋਂ ਨਾ ਬੁੱਲੇ ਜਿਹੇ ਆਉਂਦੇ ਵਿੱਚੇ ਧੁੰਦ ਆ, ਹੁਣ ਸਾਫ਼ ਹੈ ਨਾ ਬੜੀ ਵਧੀਆ ਬਿਲਕੁਲ, ਤੇ ਵਿੱਚੋਂ ਬੁੱਲਾ ਜਿਹਾ ਆਉਂਦਾ ਵਾ ਧੁੰਦ ਦਾ। ਹੁਣ ਬੜੀ ਵਧੀਆ ਵਿੱਚ ਦੋ ਚਾਰ ਵਾਰੀ ਧੁੰਦ ਆਈ, ਉਹਦਾ ਕਾਫੀ ਆਈ ਬਹੁਤ ਜ਼ਿਆਦਾ, ਹੁਣ ਠੀਕ ਹੈ। ਤੇ ਇੱਧਰ 10 ਵੱਜ ਕੇ 17 ਮਿੰਟ ਹੋ ਗਏ ਆ ਵੀ। ਆਹ ਵੇਖੋ ਜਾਣ ਡੇ, ਪਹੁੰਚ ਗਏ ਲਗਭਗ। ਅੰਮ੍ਰਿਤਸਰ ਹੈ ਨਹੀਂ ਇਹ ਧੁੰਦ, ਬਟਾਲੇ ਥੋੜੀ ਹੈਗੀ ਆ ਵੀ। ਹਾਂ, ਹੁਣ ਮੈਂ ਗੋਲਡਨ ਗੇਟ ਤੋਂ ਇੱਧਰ ਜਾਣ ਡਿਆ, ਤਾਰਾਂ ਵਾਲੇ ਪੁਲ ਸਿੱਧਾ ਹੀ।
ਜਾ ਸਮਾਨ ਲੈ ਕੇ ਆ ਮਿੱਤਰਾ, ਇਹਨੂੰ ਬਾਲ ਦੇ ਅੰਦਰ। ਚਾਚੀ ਕਾਲ, ਤੁਸੀਂ ਤਾਂ ਮੈਨੂੰ ਮਿਲੇ ਹੀ ਨਹੀਂ, ਤੁਸੀਂ ਤਾਂ ਮੈਨੂੰ ਮਿਲੇ ਹੀ ਨਹੀਂ।
ਆ ਫੜਿਓ।
ਲੁਕ ਜਾ, ਲੁਕ ਜਾ, ਮੈਂ ਬੱਚੀ ਪਾਵਾਂ। ਲੁਕ ਜਾ, ਉਹ ਤੇਰੀ ਦੁੱਧ ਇੱਥੇ ਰੱਖ ਦੋ, ਮੈਂ ਤਾਂ ਬੱਚੀ ਤੇ ਪਾਵਾਂ। ਮੈਨੂੰ ਬੱਚੀ ਤਾਂ ਪਾ ਲੈਣ ਦੋ ਜੜ।
ਅੱਜ ਮੈਂ ਇੰਨਾ ਕਰ ਗਈ।
ਇਹਨਾਂ ਕੋਲ ਗਿਆ ਸੀ?
ਹਾਂ, ਇੰਨਾ ਕਰ।
ਅੱਛਾ ਅੱਛਾ, ਖੇਡਿਆ ਸੀ ਫਿਰ? ਕੀ ਆਂਦੇ ਸੀ?
ਉਹ ਬੱਚਿਆਂ ਦੇ ਘਰ।
ਬੱਚਿਆਂ ਦੇ ਘਰ?
ਹਾਂ।
ਮੇਰਾ ਪਤੀ ਆ। ਹੈਂ?
ਪਿੱਛੇ ਜਾ ਲੈਂਦੋ।
ਹੈਂ?
ਪਿੱਛੇ ਜਾ।
ਕਾਸ਼ ਡਿਆ ਨਾਲ ਸਮਾਨ ਲਿਆਉਂਦਾ ਏ। ਰਾਤ ਦੇ ਰਾਤ ਯਾਰ। ਅੰਦਰ ਆ ਗਏ ਮੈਡਮ। ਅੱਛਾ, ਦਾਦਾ ਡੇ ਵਾਜਾਂ ਮਾਰਨ, ਕਹਿੰਦੇ ਹਰਗੁਣ ਕਿੱਥੇ ਗਈ? ਹਾਂਜੀ, ਚੱਲੀਏ ਜੀ।
ਹਾਂ ਪਿਆ।
ਲਾਈਟਾਂ ਠੀਕ ਆ? ਲਵਾਤੀਆਂ ਫਰੰਟ ਤੇ।
ਵਾਈਟ।
ਵਾਈਟ ਵੀ ਜਗਦੀਆਂ ਵਾ। ਆਹ ਵੀ ਹੁਣ ਆਪਣੀ ਗੱਡੀ ਵਾਲੀਆਂ ਵਿੱਚ ਹੀ ਜਗਣ ਡੀਆਂ। ਆਹ ਆਪਣੀ ਗੱਡੀ ਵਾਲੀਆਂ ਬੰਦ ਆ, ਜਗਣ ਡੀਆਂ। ਠੀਕ ਆ।
ਲੈਣੀ ਆ।
ਕੀ ਕੀ ਲੈਣੀ ਆ?
ਕੀ ਲੈਣੀ ਆ?
ਲੈਣੀ ਆ।
ਹੈਂ?
ਗਲੋਸ।
ਲੈਣੀ ਆ।
ਗਲੋਸ ਉਹ ਕੀ ਹੁੰਦੀ ਆ?
ਬਿਸਕਿਟ। ਚੱਲ ਚੁੱਪ।
ਕੀ ਪੀਤੀ ਤੇ? ਕੀ ਲੈਣਾ ਦੱਸ ਪਹਿਲਾਂ, ਨਾਂ ਕੀ ਉਹਦਾ?
ਨਾਮ ਦੱਸ ਦੇ।
ਗਲੋਸ ਵਾ।
ਅੱਛਾ, ਗਲੋਸ ਵਾ। ਦੇ ਦੋ ਭਾਈ, ਕਿੱਥੇ ਰੱਖੀ ਆ? ਕਾਸ਼ ਕੋਈ, ਕਾਸ਼ ਕੋਈ ਕਿੱਥੇ ਦੇਖ ਗਈ ਇਹਨੂੰ ਆਉਂਦਿਆਂ ਹੀ।
ਤੁਸੀਂ ਤੁਹਾਡੇ
ਭੁੰਜੇ ਡਿੱਗੀ, ਭੁੰਜੇ ਡਿੱਗੀ ਪਈ ਸੀ, ਉਹਨੇ ਫੜ ਲਈ ਅਗਲੀ ਨੇ। ਇਦਾਂ ਆਉਂਦਾ ਥੋੜਾ ਥੋੜਾ ਬੁੱਲਾ ਜਿਹਾ ਵਿੱਚੋਂ। ਵਾਪਸ ਜਾਣ ਡੇ ਘਰੇ। ਓਦਾਂ ਵੀ ਪੀਲੀਆਂ ਲਾਈਟਾਂ ਦਾ ਫਾਇਦਾ ਵਾ, ਫਿਰ ਵੀ ਉਹ 60 ਤੇ ਗੱਡੀ ਜਾਣ ਡਈ ਜੇ ਵਿੱਚ ਕਾਮਯਾਬ ਆ। ਕਿੱਥੇ ਆ ਗਏ? ਲੁਕ ਜਾ, ਲੁਕ ਜਾ, ਲੁਕ ਜਾ, ਇੱਥੇ, ਇੱਥੇ ਲੁਕ ਜਾ, ਲੁਕ ਜਾ, ਲੁਕ ਜਾ, ਲੁਕ ਜਾ, ਲੁਕ ਜਾ, ਲੁਕ ਜਾ। ਕਾਕਾ, ਮੈਂ ਆਇਆ ਨਹੀਂ, ਕਹਿ ਮੈਂ ਨਹੀਂ ਆਇਆ। ਲੁਕੀ, ਲੁਕੀ, ਲੁਕ ਜਾ, ਲੁਕ ਜਾ, ਲੁਕ ਜਾ, ਲੁਕ ਜਾ। ਕਹਿ ਮੈਂ ਦਾਦਾ ਆਇਆ ਨਹੀਂ, ਕਿਵੇਂ ਆਇਆ ਨਹੀਂ? ਤੁਸੀਂ ਲੁਕੇ ਜੀ, ਉਹ ਵੀ ਲੁਕੀ ਆ, ਉਹ ਵੀ ਲੁਕੀ।
ਕਿੱਥੇ ਯਾਰ, ਕੋਈ ਨਹੀਂ ਆਈ?
ਨਾ, ਉਹ ਆਈ ਨਹੀਂ।
ਆ ਦੇਖ, ਮੈਂ ਤੇਰੇ ਵਾਸਤੇ ਗਿਆ।
ਮੈਂ ਲੈ।
ਤੂੰ ਲੁਕ ਗਿਆ ਸੀ।
ਦੀਦੀ ਥੋੜੀ ਆ ਪਿੱਛੇ ਸੀ।
ਉਹ ਤੇਰਾ
ਗਲੋਸ ਕਿਉਂ?
ਕੋਈ ਤੇਰਾ ਭਲਾ ਨੀ। ਠੰਡ ਬੜੀ ਆ ਬਾਹਰ।
ਫਿਰ ਹੁਣ ਉਹਨੂੰ ਲਾਈਏ ਵੀ ਕਾਸ਼ ਨੂੰ, ਡੈਡੀ ਨੂੰ ਨਾ ਲੱਲੀਏ। ਜਿੱਥੇ ਤੇ ਪੂਰੀ ਧੁੰਦ ਆ, ਉੱਥੇ ਤੇ ਪੀਲੀਆਂ ਲਾਈਟਾਂ ਵੀ ਨਾ ਮਤਲਬ ਕੰਮ ਕਰਦੀਆਂ ਓਨੀਆਂ ਨਹੀਂ ਫਿਰ ਕਰਦੀਆਂ ਵੀ, ਪਰ ਫਿਰ ਵੀ ਠੀਕ ਆ ਉਦਾਂ, ਚਿੱਟੀਆਂ ਨਾਲੋਂ ਕੁਝ ਪਰਸੈਂਟ ਕਾਮਯਾਬ ਹੈ ਨੇ। ਲੈ ਵੀ ਇੱਧਰ ਚਲਾ ਤੇ ਪਟਾਕੇ ਭਰਾ ਨੇ।
ਹਾਂ, ਇੱਥੇ।
ਮੈਂ ਤੇ ਡੈਡੀ ਛੱਡ ਆਏ ਆ ਆਕਾਸ਼ ਨੂੰ। ਡੈਡੀ ਨੇ ਸਗੋਂ ਮੈਂ ਕੋਟੀ ਕਾਟੀ ਪਾਉਣ ਨਹੀਂ ਦਿੱਤੀ, ਇਦਾਂ ਲੈ ਆਇਆ ਡੈਡੀ ਨੇ ਇਨਰ ਜਿਹਾ ਪਾਇਆ ਵਾ।
ਆ ਮੈਂ ਕਿਹਾ ਚੱਲ ਛੱਡ। ਚੱਲ ਠੀਕ ਆ, ਕੋਈ ਗੱਲ ਨਹੀਂ, ਰਾਤ ਉੱਥੇ ਹੁਣ।
ਗੱਡੀ 'ਚ ਉਦਾਂ ਵੀ ਠੰਡ ਨਹੀਂ ਹੈਗੀ, ਗੱਡੀ 'ਚ ਠੀਕ ਹੀ ਆ ਵੀ, ਮੋਟਰਸਾਈਕਲ ਤੇ ਲੱਗਦੀ ਬਹੁਤੀ ਕਿ ਨਹੀਂ।
ਹਾਂ, ਇੱਥੇ ਹੁਣ ਕਿਹੜੀ ਗੱਲ ਨਾ ਵੀ ਕਰਤੀ ਬੰਦ ਦੁਕਾਨ।
ਕਤੂਰੇ ਵੇਖ ਇੰਨੀ ਠੰਡ 'ਚ। ਆਹੋ, ਇਹਨਾਂ ਨੇ ਵੀ ਟਾਈਮ ਨਾ ਕਰਤੀ ਯਾਰ, ਉਹ ਤਾਂ 12 ਵਜੇ ਕਰਦੇ ਯਾਰ, 11:30 ਹੋਏ ਜੀ।
ਠੰਡ ਠੰਡ ਬੜੀ ਹੋ ਗਈ, ਕੀ ਕਰਨਾ।
ਨਾਲੇ ਗਾਹਕ ਵੀ ਨਹੀਂ ਠੰਡ 'ਚ, ਧੁੰਦ 'ਚ ਕੋਈ ਨਿਕਲਦਾ ਨਹੀਂ ਬਾਹਰ।
ਗਾਹਕ ਹਾਂ। ਸਾਈਕਲ ਲੱਗੇ।
ਇਹ ਲਵਾ ਦੇ ਟੀਕਾ ਇਹਦੇ।
ਮੈਂ ਤੇਰੇ ਵਾਸਤੇ ਗਲੋਵਸ ਲਈ।
ਉਹ ਗਲੋਸ ਮੈਂ ਲਾਉਣੀ ਨੀ।
ਤੂੰ ਲੜਕਾ ਵਾ।
ਹਾਂ।
ਲੜਕਾ ਵਾ।
ਤੂੰ ਚੀਜ਼ੀ ਤੇ ਲੈ ਗਈ ਨੀ ਮੈਨੂੰ।
ਹੁਣ ਕੁਛ ਨਹੀਂ ਲਈ ਮੈਂ।
ਕੁਛ ਨਹੀਂ ਹਾਲ ਤੇ ਉਹ ਕੁਛ ਨਹੀਂ ਲਾਇਆ ਮੈਨੂੰ।
ਹਾਂ।
ਅੱਗੇ ਮੈਨੂੰ ਲਾਉਣ ਡਈ, ਅੱਖਾਂ ਤੇ ਲਾਉਣ ਡਈ ਸੀ।
ਇਹ ਕੀ
ਚੌਲ ਮੈਂ ਭੁੱਖ ਜਿਹੀ ਲੱਗੀ।
ਫੇਰ ਖਾਣ ਲੱਗੇ? ਭਰਾ ਮੈਂ ਖਾਣਾ ਸੀ ਹੁਣ ਤੇ।
ਉਹ ਭੁੱਖ ਲੱਗੀ ਤੈਨੂੰ, ਮੈਂ ਹੁਣ ਕੀ ਕਰਾਂ? ਤੂੰ ਮੇਰਾ ਲੱਡੂ ਸੀ ਕਿ ਤੋਤਾ ਸੀ?
ਦਾਦਾ ਡਿਆ ਯਾਦ ਕਰਨ, ਦਾਦਾ ਕਹਿੰਦਾ ਪਤਾ ਨਹੀਂ ਕਿੱਥੇ ਜੀ ਹਰਗੁਣ।
ਮੇਰਾ ਤੋਤਾ ਸੀ। ਤੂੰ ਹਰ ਮੈਂ ਤੈਨੂੰ ਬੜਾ ਲੱਭਣ ਡਿਆ ਸੀ, ਜੀ ਕਰਦਾ ਸੀ ਤੈਨੂੰ ਮਿਲਣ ਨੂੰ, ਮੇਰਾ ਜੀ ਨਹੀਂ ਲੱਗਦਾ।
ਦੋ ਨਹੀਂ ਹੈਗੇ।
ਕਿੱਥੇ ਗਏ ਹੈ? ਆਈ ਦਾਦਾ ਤੇ ਆਈ ਦਾਦੀ ਓਏ।
ਲੱਭੋ।
ਕਿੱਥੇ ਆ?
ਕੰਬਲ ਚ ਲੱਭੋ।
ਆਈ ਦਾਦਾ।
ਲੁਕੋ। ਇਹਨੂੰ ਦੇਖੋ।
ਹੈ?
ਦੇਖੋ।
ਕੰਬਲ ਚੁੱਕ ਦੇ, ਪੁੱਕਾ ਪੁੱਕਾ ਵਿਖਾ ਦੇ, ਕੰਬਲ ਚੁੱਕ ਦੇ।
ਆ ਦੇਖੋ।
ਹੱਦੀ ਹੋ ਗਈ।
ਰੁਕ ਜਾ, ਰੁਕ ਜਾ। ਆ ਦੇਖੋ।
The tires on the left rear tire are abnormal.
salon ਲੈ ਵੀ ਟਾਇਰ ਪੈਂਚਰ ਹੋ ਗਿਆ ਜੀ।
Do you want to check at the service center?
Salon ਚੱਲਿਆ ਖੋਲਣ ਵਾਸਤੇ, ਪਰ ਧੁੰਦ ਬਹੁਤ ਜ਼ਿਆਦਾ ਹੈ। ਸਵੇਰੇ ਸਵੇਰੇ ਦਾ ਟਾਈਮ ਹੈ, 9 ਵੱਜ ਕੇ ਤੇ ਕੁਝ 40 ਕੁ ਮਿੰਟ ਹੋਏ ਨੇ। ਬਹੁਤ ਧੁੰਦ ਆ ਹੱਥ ਦੀ। ਕਰੋ ਚੈੱਕ। ਬਾਏ ਕਰ ਦੋ, ਬਾਏ। ਮੈਂ ਹੀ ਕੰਦੀ ਦੇ ਨਾਲ ਇੱਧਰ ਕੇ ਵੀਰ ਭਰਾ ਨੇ ਜੀਨ ਲੈਣੀ ਆ। ਵਧੀਆ ਵਧੀਆ, ਠੀਕ ਠਾਕ ਹੈ। ਠੀਕ ਆ ਹੁਣੇ?
ਇਹਨੂੰ ਖਾਂਸੀ ਆਉਣ ਦੀ ਬਹੁਤ ਜ਼ਿਆਦਾ, ਬੁਰਾ ਹੀ ਹਾਲ ਆ।
ਹਾਂ ਹੈ। ਕਿਉਂ ਬਣੀ ਗੱਲ ਬਣੀ? ਕੜੀ ਚੌਲ ਲੱਗੇ ਕੰਦੀ ਦੇ ਘਰੋਂ ਆਉਂਦੇ, ਮੈਂ ਕਿਹਾ ਖਾ ਲਈਏ ਤੇ ਨਹੀਂ ਵੀ।
ਬੜਾ ਸੋਹਣਾ ਲੱਗਣ ਡਿਆ, ਬੜਾ ਸੋਹਣਾ ਲੱਗਣ ਡਿਆ ਕਾਕਾ।
ਇਹਨੂੰ ਮੈਂ ਤਿਆਰ ਕੀਤਾ ਦੀ ਜੁੰਡੀ ਕੀਤੀ, ਸੋਹਣੀ ਹੋਈ ਹੈ। ਨਾ ਵਾਲ ਨਾ ਖਿਲਾਰ।
ਉਹ ਹੁਣ ਉੱਤੇ ਨਹੀਂ ਪਾਈ ਟੋਪੀ।
ਟੋਪੀ ਪਾਉਣੀ ਹੈ ਕਿ ਤਾਂ ਹੀ ਮਾੜੀ ਮੋਟੀ ਕਰਤੀ ਹੈ। ਮੈਂ ਕਿਹਾ ਵੀ ਕੋਈ ਚੱਕਰ ਨਹੀਂ ਹੈ, ਇਦਾਂ ਬਸ ਠੀਕ ਹੈ। ਮਾੜੀ ਮੋਟੀ ਹੁਣ ਟੋਪੀ ਪਾ ਦੇਣੀ ਇਹਨੂੰ।
ਸੋਹਣੀ ਆ।
ਸਕੂਲੇ ਹੈ।
ਜੁੰਡੀ ਦੇਖੋ ਮੇਰੇ ਕੋਲ ਕਿੱਦਾਂ ਦੀ ਹੋਈ।
ਅੱਛਾ, ਤੂੰ ਵੱਡਾ ਹੋ ਗਿਆ ਕਾਕਾ ਹਨਾ?
Sandeep ਰੈਡੀ ਹੋਣ ਡਈ ਤੇ ਮੈਂ ਉਹ ਨਹਾਉਣ ਡਈ ਸੀ ਤੇ ਮੈਂ ਤੇ ਇਹਨੂੰ ਕੱਪੜੇ ਕੁਪੜੇ ਪਾ ਕੇ ਤੇ ਆਹ ਜੁੰਡੀ ਕਰਤੀ ਇਹਦੀ।
ਦੋ ਪਾਰ ਪਾਰ।
ਭੈਣ ਭਰਾ, ਭੈਣ ਭਰਾ।
ਜਾਏਂਗੇ।
ਆਪਾਂ ਕੋਲੇ।
ਅੱਛਾ, ਕੌਣ ਕੌਣ ਭਲਾ?
ਮੈਂ।
ਹੋਰ?
ਰਾਜ।
ਸਵਾਲ ਹੈ।
ਜੁੰਡੀ ਕੀ ਆਂਦੀ। ਇਹਦੇ ਵਿੱਚ ਸਮਾਨ ਕੱਢਿਆ ਨਹੀਂ, ਰਾਤ ਦਾ ਪਿਆ ਹੈਗਾ ਬੈਗ ਜਿਹਾ, ਕੱਢਿਆ ਹੀ ਨਹੀਂ, ਇਹਨੂੰ ਕੱਢ ਰਹੀ ਆ, ਬਾਕੀ ਤੇ ਕੱਢ ਲਿਆ ਸੀ। Sandeep ਵਾਲਾ ਬੈਗ ਆ ਇਹ। ਉਹ ਮਰਾ ਕੇ ਵੀ ਇੱਧਰ ਨੂੰ ਆਓ ਬਾਹਰ। ਚੱਲ। ਕਿਹਦੇ ਵਿਆਹ? ਆਕਾਸ਼ ਦੇ ਵਿਆਹ ਤੇ ਚੱਲੇ ਆ। ਤੇ ਮੇਰੀ ਗੱਲ ਸੁਣ, ਗੱਡੀ ਤੇ ਜਾਣਾ, ਮੋਟਰਸਾਈਕਲ ਤੇ ਥੋੜੀ ਜਾਣਾ ਆ।
ਇੱਥੇ ਆਣਾ।
ਗੱਡੀ ਤੇ।
ਇੱਥੇ।
ਨਹੀਂ ਤੇ ਨਹੀਂ ਜਾਣਾ ਵੀ। ਚਲ ਆ ਲਈਏ, ਸਲੂਨ ਚੱਲੇ। ਆ ਗਈ ਹੈ Sandeep ਵੀ। ਉਹ ਲੰਗਰ ਲੈਣ ਗਿਆ ਵਿਚਾਰਾ, ਬੈਟਰੀ ਪਲਟ ਗਈ ਆ। ਚੱਲ ਮੁੰਡੇ ਜਵਾਨ ਆ ਜਿੰਨੇ ਵੀ ਆ।